ਲਓ ਵੀ ਚਾਚੇ ਦੀ ਹੋ ਗਈ ਸਿਹਤ ਡਾਊਨ, ਤੇ ਆਓ ਪੁੱਛਦੇ ਆਂ ਕੀ ਚੱਕਰ ਬਣਿਆ। 15 ਦਿਨ ਹੋ ਗਏ ਮਸ਼ੀਨ ਕੋਲ ਵੀ ਨਹੀਂ ਜਾਣ ਡਿਆ। ਹਾਂ, ਕਿਵੇਂ ਚਾਚਾ? ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਕੀ ਚੱਕਰ ਬਣਿਆ? ਸਿਹਤ ਬੜੀ ਡਾਊਨ ਹੋ ਗਈ ਹੈ ਨਾ?
ਸਿਹਤ ਬਸ ਇਸ ਤਰ੍ਹਾਂ ਹੀ ਆ। ਤੇ ਬਾਕੀ ਮੈਂ ਭਰਾਵਾਂ ਅੱਗੇ ਅਪੀਲ ਕਰਦਾ, ਬੜੇ ਭੈਣਾਂ ਭਰਾਵਾਂ ਅੱਗੇ ਪਹਿਲਾਂ ਵੀ ਕਰਦਾ ਰਿਹਾ ਵਾਂ, ਭਾਵੇਂ ਕੋਈ ਨਸ਼ਾ ਕਰ ਰਿਹਾ, ਭਾਵੇਂ ਕਿਸੇ ਨੇ ਛੱਡਿਆ ਵਾ, ਤੇ ਮੇਰੇ ਵੀਰ ਇੱਕ ਵਾਰ ਚੈੱਕਅਪ ਆਪਣਾ ਜ਼ਰੂਰ ਕਰਾਓ। ਇਸ ਤਰ੍ਹਾਂ ਹੀ ਆਪਣਾ ਵੀਰ ਇੱਕ ਹੁੰਦਾ ਸੀ ਭੰਤਾ ਕੋਟ ਵਾਲਾ, ਬੜੇ ਭਰਾ ਜਾਣਦੇ ਵੀ ਹੋਣਗੇ, ਉਹਦਾ ਨਸ਼ਾ ਛਡਾਊ ਦਾ ਕੇਂਦਰ ਵੀ ਰਿਹਾ ਸੀ। ਉਹਨੂੰ 7-8 ਸਾਲਾਂ ਪਿੱਛੋਂ ਆਣ ਕੇ ਵੀ ਇਹ ਚੀਜ਼ ਨੇ ਘੇਰ ਲਿਆ। ਇਨਫੈਕਸ਼ਨ ਦੀ ਮੇਰੇ ਭਰਾ ਜ਼ਰੂਰ ਜਾ ਕੇ ਇੱਕ ਵਾਰ ਰਿਪੋਰਟ ਜ਼ਰੂਰ ਕਰਾਓ, ਭਾਵੇਂ ਕੋਈ ਕਰ ਰਿਹਾ ਨਸ਼ਾ ਤੇ ਭਾਵੇਂ ਕਿਸੇ ਨੇ ਛੱਡਿਆ ਵਾ। ਮੈਨੂੰ ਹੁਣ ਆਹ ਚੌਥਾ ਸਾਲ ਲੱਗਾ ਹੋਇਆ ਇਹ, ਤੇ ਮੈਨੂੰ ਆਇਆ ਸੀ ਇਨਫੈਕਸ਼ਨ ਵੈਸੇ ਮਾੜੀ ਜਿਹੀ, ਹੈ ਨਾ, ਤੇ ਉਹ ਚੀਜ਼ ਦੇ ਇਨਫੈਕਸ਼ਨ ਲੈ ਕੇ ਮੈਂ ਖਾ ਲਿਆ ਮੁਰੱਬਾ ਵੇਲਗਿਰੀ ਦਾ, ਜਿਹਨੂੰ ਆਂਹਦੇ ਆ ਵੀ ਲੀਵਰ ਵਾਸਤੇ ਬੜਾ ਵਧੀਆ ਹੁੰਦਾ ਵਾ। ਉਹ ਮੁਰੱਬਾ ਦਾ ਖਾਧਾ, ਨਾਲ ਉਹਨੇ ਮੇਰੀ ਸ਼ੂਗਰ ਵੀ ਵਧਾ ਤੀ, 365 ਸ਼ੂਗਰ ਕਰਤੀ ਤੇ ਸੈੱਲ ਡਾਊਨ ਕਰਤੇ। ਚਲੋ ਹੁਣ ਸੈੱਲਾਂ ਦਾ ਥੋੜ੍ਹਾ ਪੈ ਗਿਆ ਫਰਕ, ਤੇ ਨਾਲ ਇਨਫੈਕਸ਼ਨ ਹੀ ਜ਼ਿਆਦਾ ਕਰਤੀ। ਹੁਣ 15 ਦਿਨ ਹੋ ਚੱਲੇ, ਤੇਰੇ ਸਾਹਮਣੇ ਦਵਾਈ ਚੱਲਦੀ ਪਈ ਆ।
ਹਾਂਜੀ।
ਤੇ ਮੇਰੇ ਵੀਰ ਅਪੀਲ ਹੀ ਆ, ਭੈਣਾਂ ਅੱਗੇ ਅਪੀਲ, ਆਪਣੇ ਭਰਾਵਾਂ ਨੂੰ ਜਾਂ ਹਸਬੈਂਡਾਂ ਨੂੰ, ਬਾਈ ਜੀ ਇੱਕ ਵਾਰ ਭੈਣੋ ਟੈਸਟ ਜ਼ਰੂਰ ਕਰਾਓ, ਭਾਵੇਂ ਤਾਂ ਕੋਈ ਭਾਵੇਂ ਸ਼ਰਾਬ ਪੀਂਦਾ ਵਾ, ਭਾਵੇਂ ਚਿੱਟੇ, ਭਾਵੇਂ ਛੱਡਿਆ, ਭਾਵੇਂ ਜਾਂ ਕਿੱਦਾਂ ਵੀ ਆ, ਬੜੀ ਨਾਮੁਰਾਦ ਬਿਮਾਰੀ ਆ, ਖਾਸ ਕਰਕੇ ਨਸ਼ੇ ਵਾਲੇ ਬੰਦਿਆਂ ਨੂੰ, ਜਿਹੜਾ ਕੋਈ ਕਰਦਾ ਭਾਵੇਂ ਕੋਈ ਛੱਡੀ ਬੈਠਾ ਵਾ। ਤੇ ਹੁਣ ਤੇਰੇ ਸਾਹਮਣੇ ਵੇਖ ਲੈ ਕਿਵੇਂ ਹੁੰਦਾ ਸੀ ਸਰੀਰ, ਤੇ ਹੁਣ ਪਤਾ ਲੈਣ ਵਾਲੇ ਵੀ ਆਂਹਦੇ ਆ, ਯਾਰ ਸਰੀਰ ਤੇਰਾ ਸੁੱਕ ਗਿਆ। ਇੱਕ ਤਾਂ ਪਤਾ ਲੈਣ ਵਾਲਿਆਂ ਨੇ ਸਗੋਂ ਸੁਕਾ ਦੇਣਾ। ਕਿਉਂ ਭਰਾ ਓਏ?
ਹਾਂਜੀ।
ਹਾਂ, ਤੇ ਚਲੋ ਮੇਰੇ ਵੀਰ, ਜ਼ਰੂਰ ਮੇਰੀ ਇਸ ਗੱਲ ਵੱਲ ਖਿਆਲ ਕਰਿਆ ਜੋ। ਧੰਨਵਾਦ ਜੀ।